ਤੁਸੀਂ ਬਹੁਤ ਕਾਮ ਕੰਪੋਜ਼ਡ ਕੈਰੈਕਟਰਸ ਪਲੇ ਕੀਤੇ ਨੇ। ਇਹ ਇਮੋਸ਼ਨਲੀ ਕੈਰੈਕਟਰ ਤੁਹਾਡੇ ਲਈ ਕਿੰਨਾ ਕੁ ਇੰਟੈਂਸ ਸੀਗਾ? ਕਿੰਨਾ ਕੁ ਅ, ਲੱਗਿਆ ਤੁਹਾਨੂੰ ਕਿ ਯਾਰ, ਮਤਲਬ ਤੁਸੀਂ ਰੀਅਲ ਵੀ ਕਦੇ ਫੀਲ ਕੀਤਾ ਸੈੱਟ ਤੇ ਜਾਂ ਇਮੋਸ਼ਨਲ ਹੋਏ ਤੁਸੀਂ ਸੈੱਟ ਤੇ ਫਿਲਮ ਦੇ ਦੌਰਾਨ?
ਇਮੋਸ਼ਨਲ ਪੜਨ ਲੱਗੇ ਬਹੁਤ ਹੋਇਆ ਸੀ।
ਓਕੇ।
ਉਸ ਤੋਂ ਬਾਅਦ ਤਾਂ ਜੇ ਤੁਸੀਂ ਇਮੋਸ਼ਨਲ ਹੋਣ ਲੱਗ ਪਏ ਸੀਨ ਦੇ ਵਿੱਚ, ਫਿਰ ਸੀਨ ਦਾ ਹੀ ਇੰਪੈਕਟ ਚਲਿਆ ਜਾਣਾ ਹੈ। ਵੀ ਕਈ ਵਾਰੀ ਇੱਕ ਬੰਦਾ, ਇੱਕ ਐਕਟਰ, ਇੱਕ ਕਿਰਦਾਰ ਜਿਹੜਾ ਹੈਗਾ, ਉਹ ਅ, ਜਦੋਂ ਐਕਟਿੰਗ ਕਰ ਰਿਹਾ ਹੈ, ਉਹ ਬਹੁਤ ਅ, ਹਲਕੇ ਤਰੀਕੇ ਨਾਲ ਕੋਈ ਗੱਲ ਕਹਿੰਦਾ ਹੈ, ਪਰ ਉਸ ਗੱਲ ਦੇ ਵਿੱਚ ਅ, ਕਿੰਨੀ ਡੈਪਥ ਹੈ, ਉਹ ਕਿੰਨੀ ਡੂੰਘੀ ਗੱਲ ਹੈ, ਉਹ ਆਡੀਅੰਸ ਨੂੰ ਇੰਪੈਕਟ ਉਦੋਂ ਹੀ ਆਉਂਦਾ ਹੈ ਵੀ ਇਹ ਦੇਖੋ ਯਾਰ, ਇਹਨੇ ਸਮਾਈਲ ਨਾਲ ਇਹ ਗੱਲ ਕਹੀ ਪਰ ਇਹ ਸਾਨੂੰ ਟੱਚ ਕਰ ਗਈ। ਸੋ ਜੋ ਵੀ ਸੀਗਾ, ਜੋ ਇਮੋਸ਼ਨ, ਜੋ ਸਾਰਾ ਕੁਝ ਫੀਲ ਕਰਨਾ ਸੀ, ਉਹ ਪੜਨ ਲੱਗੇ, ਸਕ੍ਰਿਪਟ ਪੜਨ ਲੱਗੇ, ਬੁੱਕ ਪੜਨ ਲੱਗੇ, ਉਹਨਾਂ ਦੀ ਕਿਤਾਬ ਪੜਨ ਲੱਗੇ ਸਾਨੂੰ ਹੋ ਗਿਆ ਸੀਗਾ।